ਦੇਖੋ, ਹਕੀਮ ਮੈਡੀਕਲ ਦੁਨੀਆ ਇਹ ਗੱਲ ਤੇ ਮੰਨਦੀ ਹੈ ਵੀ ਪੰਜਾਹ ਕੁ ਫੀਸਦੀ ਰੋਗਾਂ ਦਾ ਇਲਾਜ ਹੈ ਉਹਨਾਂ ਕੋਲ। ਇੱਕ ਅੱਧਾ ਹੀ ਡਾਕਟਰ ਜਾਂ ਸਾਇੰਟਿਸਟ ਨਾਸਤਕ ਹੁੰਦਾ, ਅਸੀਂ ਸਾਰਿਆਂ ਨੂੰ ਭੰਡ ਦਿੰਨੇ ਹਾਂ, ਸਾਰੇ ਨਹੀਂ ਨਾਸਤਕ ਹੁੰਦੇ। ਬਹੁਤਾਤ ਵਿੱਚ ਡਾਕਟਰ ਸਾਹਿਬਾਨ ਆਮ ਹੀ ਕਹਿੰਦੇ ਸੁਣੇ ਨੇ ਵੀ ਦਵਾਈ ਵੀ ਉਦੋਂ ਹੀ ਕੰਮ ਆਉਂਦੀ ਹੈ ਜਦੋਂ ਦੁਆ ਸੁਣੀ ਜਾਵੇ। ਤੋ ਸਾਡੇ ਕੋਲ ਤੇ ਭਾਈ ਤੇਰਾ ਇਲਾਜ ਨਹੀਂ ਹੈ, ਆਖਰੀ ਸਟੇਜ ਹੈ ਕੈਂਸਰ ਦੀ ਐਰਾ ਵਗੈਰਾ, ਆ ਦਵਾਈ ਲੈ ਜਾ ਤੇ ਦੁਆ ਕਰੀਂ ਗੁਰੂ ਰਾਮਦਾਸ ਅੱਗੇ, ਬੌੜ ਪਵੇ ਤੇਰੇ ਲਈ। ਚਲੋ ਇਤਿਹਾਸ ਦੀਆਂ ਗੱਲਾਂ ਨੂੰ ਤੇ ਅਸੀਂ ਰੱਦ ਕਰ ਦਿੰਨੇ, ਪਤਾ ਨਹੀਂ ਹੋਇਆ ਵੀ ਕਿ ਨਹੀਂ, ਏਦਾਂ ਸ਼ੰਕਾ ਕਰਦੇ ਹਾਂ। ਹਰੇ ਕੇ ਬਾਣੀ ਆਂਦੀ ਹੈ, ਸੁਣ ਸਾਖੀ ਮਨ ਜਪ ਪਿਆਰ। ਜਿੰਨਾ ਬਾਣੀ ਨਾਲ ਪਿਆਰ ਹੈ ਉਨਾ ਹੀ ਸਾਖੀਆਂ ਨਾਲ ਪਿਆਰ ਕਰ, ਕਿਉਂਕਿ ਸਾਖੀਆਂ ਤੋਂ ਹੀ ਧਰਮ ਦਾ ਪ੍ਰੇਮ ਪੈਦਾ ਹੁੰਦਾ ਹੈ। ਜਿੰਨੇ ਵੀ ਦਿਹਾੜੇ ਤੁਸੀਂ ਗੁਰਦੁਆਰਿਆਂ 'ਚ ਮਨਾਉਂਦੇ ਹੋ, ਚਾਹੇ ਉਹ ਦਸਾਂ ਪਾਤਸ਼ਾਹੀਆਂ ਦਾ ਪ੍ਰਕਾਸ਼ ਹੈ ਜਾਂ ਜੋਤੀ ਜੋਤ ਹੈ ਜਾਂ ਸੂਰਮਿਆਂ ਦੇ ਸ਼ਹੀਦੀ ਦਿਹਾੜੇ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਤੇ ਕੋਈ ਵੀ ਨਹੀਂ ਲਿਖਿਆ। ਕਹਿ ਦਿੰਦੇ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਝ ਨਹੀਂ ਜੀ ਮੰਨਦੇ, ਫਿਰ ਦਿਹਾੜੇ ਕਿਉਂ ਮਨਾਉਂਦੇ ਜੇ? ਇਹਦੇ ਇਤਿਹਾਸ 'ਚ ਲਿਖੇ ਨੇ। ਸਟੇਟਮੈਂਟ ਥੋੜ੍ਹੀ ਜਿਹੀ ਸਿੱਧੀ ਕਰੋ। ਇਹ ਆਖਿਆ ਕਰੋ ਵੀ ਸਾਡੇ ਗ੍ਰੰਥ ਬਹੁਤ ਨੇ, ਸਾਹਿਤਿਕ ਜੋ ਸਾਡਾ ਅੰਗ ਨੇ ਸਾਰੇ ਹੀ ਪੜ੍ਹਦੇ ਹਾਂ ਅਸੀਂ, ਪਰ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਤੋ ਦਰੁਸਤ ਕਰਨੀ ਚਾਹੀਦੀ ਹੈ ਸਟੇਟਮੈਂਟ। ਇਹ ਨਹੀਂ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਝ ਵੀ ਨਹੀਂ ਮੰਨਦੇ, ਫਿਰ ਦਸਾਂ ਗੁਰੂਆਂ ਨੂੰ ਵੀ ਮੰਨਣਾ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਛੇਆਂ ਦਾ ਹੀ ਨਾਮ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਤੇ ਖੰਡੇ ਦੀ ਪੌਲ ਦਾ ਵੀ ਜ਼ਿਕਰ ਨਹੀਂ। ਇਹ ਚਿੰਨ੍ਹ ਵੀ ਛੱਡ ਦੋਗੇ, ਚਿੰਨ੍ਹ ਛੱਡੋਗੇ ਤੇ ਕੇਸਾਧਾਰੀ ਹਿੰਦੂ ਬਣੋਗੇ, ਕਿਉਂਕਿ ਉਹ ਜੰਜੂ ਨਾਲ ਹਿੰਦੂ ਨੇ, ਤੁਸੀਂ ਪੰਜਾਂ ਚਿੰਨ੍ਹਾਂ ਨਾਲ ਸਿੱਖ ਹੋ। ਹਰ ਧਰਮ ਦੇ ਦੋ ਪੱਖ ਹੁੰਦੇ ਨੇ ਮੋਹਰ ਲਾਉਣ ਲਈ ਵੀ ਇਹ ਧਰਮ ਹੈ, ਇੱਕ ਗ੍ਰੰਥ ਇੱਕ ਚਿੰਨ੍ਹ। ਹਿੰਦੂ ਵੀਰਾਂ ਦੇ ਧਾਰਮਿਕ ਗ੍ਰੰਥ ਵੇਦ ਨੇ, ਚਿੰਨ੍ਹ ਜੰਜੂ ਹੈ। ਸਾਡਾ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਹੈ, ਚਿੰਨ੍ਹ ਕੱਚ ਕੜਾ ਕਿਰਪਾਨ ਕੰਘਾ ਕੇਸ ਨੇ। ਇੱਦਾਂ ਹੀ ਕ੍ਰਿਸਚੀਅਨਿਟੀ ਦਾ ਧਾਰਮਿਕ ਗ੍ਰੰਥ ਬਾਈਬਲ ਹੈ, ਚਿੰਨ੍ਹ ਕ੍ਰੋਸ ਹੈ। ਤੋ ਹਰ ਧਰਮ ਵਿੱਚ ਇਹ ਮੋਹਰ ਜ਼ਰੂਰੀ ਹੁੰਦੀ ਹੈ। ਖੈਰ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ, ਹੋ ਸਕਦਾ ਹੈ ਕੋਈ ਦੁਖੀਆ ਆਵੇ, ਹਕੀਮ ਜਵਾਬ ਦੇ ਦੇਵੇ। ਤੁਸੀਂ ਰੋਗ ਸੋਗ ਹਰ ਲੈਣਾ ਹੈ ਪਿਆਰਿਆਂ ਦਾ, ਜਿਹੜੇ ਤੁਹਾਡੇ ਨਾਲ ਪ੍ਰੇਮ ਕਰਨ। ਔਰ ਬਾਣੀ ਆਂਦੀ ਹੈ, ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲੱਥ। ਜਦੋਂ ਮੈਡੀਕਲ ਦੀ ਦੁਨੀਆ ਜਵਾਬ ਦੇ ਦਵੇ, ਗੁਰੂ ਪਰਮੇਸ਼ਰ ਦੀ ਸੇਵਾ ਕਰੀਂ, ਸਭ ਰੋਗ ਸੋਗ ਹਟਣਗੇ। ਅੱਜ ਰੋਜ਼ ਹੀ ਕੋਈ ਨਾ ਕੋਈ ਵੀਡੀਓ ਪਾ ਦਿੰਦਾ ਹਰਿਮੰਦਰ ਸਾਹਿਬ, ਮੈਂ ਜੀ ਚੁੱਭੀ ਲਾਈ ਮੇਰਾ ਕੈਂਸਰ ਹਟ ਗਿਆ।
ਮੇਰੀ ਜੀ ਨਜ਼ਰ ਨਹੀਂ ਸੀ ਕੰਮ ਕਰਦੀ, ਮੇਰੀ ਗੁਰੂ ਰਾਮਦਾਸ ਨੇ ਨਜ਼ਰ ਮੋੜ ਦਿੱਤੀ। ਹੁਣ ਇਤਿਹਾਸ 'ਚ ਲਿਖਿਆ ਤੇ ਨਹੀਂ ਮੰਨਦੇ, ਹੁਣ ਵੀਡੀਓ ਨੂੰ ਕਿੱਦਾਂ ਝੁਠਲਾਓਗੇ? ਰੋਜ਼ ਹੀ ਇੱਕ ਅੱਧੀ ਆ ਜਾਂਦੀ ਹੈ। ਜਿੱਥੇ ਭਾਵਨਾ ਹੈ ਉੱਥੇ ਚਮਤਕਾਰ ਵੀ ਹੈ, ਜਿੱਥੇ ਧਰਮ ਹੈ ਉੱਥੇ ਅਜ਼ਮਤ ਵੀ ਹੈ, ਜਿੱਥੇ ਭਾਵਨਾ ਨਹੀਂ ਉੱਥੇ ਤੇ ਫਿਰ ਰੱਬ ਵੀ ਹੈ ਨਹੀਂ। ਤੋ ਇੱਕ ਇੰਗਲਿਸ਼ ਦੇ ਡਾਕਟਰ ਨੇ ਅਰਥ ਕੀਤੇ ਨੇ ਇਸ ਪੰਕਤੀ ਦੇ, ਕਹਿੰਦਾ Guru is the dispeller of fear, he will take away all your pains, sufferings, ਹਰ ਰੋਗ ਸੋਗ ਮਿਟਾ ਦਿੰਦਾ ਹੈ ਗੁਰੂ। ਐਸੀ ਉਹਦੇ ਵਿੱਚ ਕਰਾਮਾਤ ਹੈ। ਗੁਰ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਕਾ ਪਥ, ਜਿਹੜੇ ਗੁਰੂ ਪਰਮੇਸ਼ਰ ਨੂੰ ਧਿਆਉਂਦੇ ਨੇ ਉਹਨਾਂ ਦੇ ਰੋਗ ਸੋਗ ਮਿਟ ਜਾਂਦੇ ਨੇ। ਤੋ ਧਰਮ ਭਾਵਨਾ ਤੇ ਟਿਕਿਆ ਹੈ, ਸ਼ਰਧਾ ਤੇ। ਸ਼ਰਧਾ ਨਹੀਂ ਹੈ ਤੇ ਕੁਝ ਵੀ ਨਹੀਂ ਹੈ, ਸ਼ਰਧਾ ਹੈ ਤੇ ਸਭ ਕੁਝ ਹੈ। ਕਈ ਵਾਰ ਅਸੀਂ ਇੰਟਰਮਿੰਗਲ ਕਰ ਦਿੰਨੇ ਸਾਇੰਸ ਤੇ ਧਰਮ ਨੂੰ, ਦੋ ਵੱਖ ਰਸਤੇ ਨੇ। ਧਰਮ ਬਹੁਤ ਅੱਗੇ ਹੈ, ਸਾਇੰਸ ਆਂਦੀ ਹੈ ਐਕਸਪੈਰੀਮੈਂਟ ਕਰ ਫਿਰ ਮੰਨਣਾ ਹੈ। ਇਦਾਂ ਹੀ ਹੁੰਦਾ ਨਾ ਲੈਬਸ ਵਿੱਚ, ਕਰਕੇ ਵਿਖਾਓ ਫਿਰ ਮੰਨਾਂਗੇ। ਧਰਮ ਕਹਿੰਦਾ ਨਹੀਂ, ਪਹਿਲਾਂ ਮੰਨੋ ਫਿਰ ਦਰਸ਼ਨ ਦਵੇਗਾ। ਤੋ ਜ਼ਮੀਨ ਅਸਮਾਨ ਦਾ ਫਰਕ ਹੈ। ਸਾਇੰਸ ਅੰਕੜਿਆਂ ਤੇ ਖੜੀ ਹੈ, ਧਰਮ ਸ਼ਰਧਾ ਤੇ ਖਲੋਤਾ ਹੈ। ਕਈ ਵਾਰ ਸਾਨੂੰ ਗਿਆਨ ਸਾਇੰਸ ਦਾ ਵੀ ਨਹੀਂ ਹੁੰਦਾ, ਧਰਮ ਦਾ ਵੀ ਨਹੀਂ ਹੁੰਦਾ, ਅਧੂਰਾ ਗਿਆਨ ਹੁੰਦਾ ਹੈ। ਆਖੀ ਜਾਣਗੇ ਜੀ ਸਿੱਖ ਧਰਮ ਸਭ ਤੋਂ ਮਾਡਰਨ ਹੈ, ਸਾਇੰਸ ਦੇ ਅਕੋਰਡਿੰਗ ਹੈ। ਹੱਦ ਹੋ ਗਈ। ਹੁਣ ਗੁਰੂ ਨਾਨਕ ਸਾਹਿਬ ਨੂੰ ਸਾਇੰਸ ਦੀ ਪਰਮਿਸ਼ਨ ਚਾਹੀਦੀ ਹੈ ਧਰਮ ਪ੍ਰਫੁੱਲਤ ਕਰਨ ਲਈ। ਨੀਵਾਂ ਨਾ ਵਿਖਾਇਆ ਕਰੋ ਆਪਣੇ ਧਰਮ ਨੂੰ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਸਾਇੰਸ ਵਾਲੇ ਤੋਂ ਮਾਈਕਰੋਸਕੋਪ ਚੱਕੀ ਫਿਰਨਗੇ, ਐਟਮਸ ਨਹੀਂ ਦਿਖਦੀਆਂ, ਟੈਲੀਸਕੋਪ ਚੱਕੀ ਫਿਰਨਗੇ, ਪਲੈਨਟਸ ਨਹੀਂ ਨਜ਼ਰੀ ਆਉਂਦੇ, ਅੱਠ ਨੌ ਲੱਭੇ ਨੇ ਅਸੀਂ। ਆ ਜਿਹੜਾ ਉਹ ਗੱਡੀ ਜੀ ਬਣਾਈ ਫਿਰਦਾ ਬੈਟਰੀ ਵਾਲੀ, ਟੈਸਲਾ, ਐਲਨ ਮਸਕ, ਉਹ ਆਂਦਾ ਧਰਤੀ ਤੇ ਰਹਿਣ ਦੇ ਯੋਗ ਨਹੀਂ ਰਹੀ, ਉਜਾੜ ਲਈ ਐ ਅਸੀਂ, ਹੁਣ ਨਵੀਂ ਧਰਤੀ ਲੱਭ ਰਿਹਾ ਹੈ। ਠੀਕ ਹੈ, ਲੱਭ ਸਕਦੀ ਹੈ, ਕੋਈ ਇਹਦੇ 'ਚ ਸ਼ੰਕਾ ਨਹੀਂ, ਮੰਨ ਤੇ ਰਹੇ ਹੈ ਨਾ ਵੀ ਹੈ। ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਆਖਿਆ ਧਰਤੀ ਹੋਰ ਪਰੈ ਹੋਰ ਹੋਰ। ਕਿਉਂ? ਜਿਸਨੇ ਬ੍ਰਹਿਮੰਡ ਰਚਿਆ ਹੈ ਉਹੀ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ। ਉਹਨੂੰ ਬਿਨਾਂ ਟੈਲੀਸਕੋਪ ਤੋਂ ਵੀ ਪਤਾ ਹੈ ਕੀ ਕੁਝ ਹੈ ਬ੍ਰਹਿਮੰਡਾਂ ਦੇ ਵਿੱਚ। ਵੇਖੋ ਮੁਹੰਮਦ ਸਾਹਿਬ ਨੇ ਕੱਲੇ ਚੌਦਾਂ ਤਬਕ ਦੱਸੇ ਨੇ। ਜਦੋਂ ਗੁਰੂ ਨਾਨਕ ਸਾਹਿਬ ਨੇ ਜਪਜੀ ਦੇ ਇਹ ਬੋਲ ਪੜ੍ਹੇ ਨਾ, ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ, ਦਸਤਗੀਰ ਬੜਾ ਤੰਗ ਹੋਇਆ। ਕਹਿੰਦਾ ਗੁਰੂ ਨਾਨਕ ਸਾਹਿਬ ਕੂੜ ਬੋਲਦੇ ਹੋ, ਮੁਹੰਮਦ ਸਾਹਿਬ ਨੇ ਤੇ ਆਖਿਆ ਲੱਖ ਪਤਾਲ ਆਕਾਸ਼ ਹੈ ਹੀ ਨਹੀਂ, ਸੱਤ ਪਤਾਲ ਨੇ ਸੱਤ ਆਕਾਸ਼ ਨੇ, ਤੁਸੀਂ ਲੱਖਾਂ ਕਹਿ ਦਿੱਤੇ। ਗੁਰੂ ਨਾਨਕ ਸਾਹਿਬ ਨੇ ਪਤਾ ਕੀ ਆਖਿਆ? ਕਹਿੰਦੇ ਜਿੱਥੋਂ ਤੱਕ ਮੁਹੰਮਦ ਸਾਹਿਬ ਦੀ ਪਹੁੰਚ ਸੀ ਉਹਨੇ ਉਹਨੇ ਦੱਸ ਦਿੱਤੇ, ਜਿੱਥੋਂ ਤੱਕ ਸਾਡੀ ਪਹੁੰਚ ਹੈ ਅਸੀਂ ਦੱਸ ਦਿੱਤੇ ਨੇ।
ਤੋ there are millions of billions of galaxies, ਬੜਾ ਕੁਝ ਹੈ ਦੁਨੀਆ ਤੇ, ਤੂੰ ਤੇ ਬੜਾ ਛੋਟਾ ਜਿਹਾ ਹਿੱਸਾ ਹੈ ਬ੍ਰਹਿਮੰਡ ਦਾ। ਈਗੋ ਇੰਨੀ ਹੁੰਦੀ ਹੈ ਵੀ ਜਿੱਦਾਂ ਅਸੀਂ ਧਰਮ ਚੁੱਕਿਆ ਹੈ ਮੋਢਿਆਂ ਤੇ, ਧਰਤੀ ਚੁੱਕੀ ਹੋਈ ਹੈ, ਵੀ ਸਾਡੇ ਬਿਨਾਂ ਨਹੀਂ ਚੱਲਣਾ ਨਾ ਧਰਮ ਨਾ ਧਰਤੀ। ਅਸੀਂ ਨਹੀਂ ਸੀ, ਇਦਾਂ ਹੀ ਦੁਨੀਆ ਖਿੜੀ ਸੀ, ਅੱਜ ਵੀ ਖਿੜੀ ਹੈ, ਨਾ ਵੀ ਰਹੇ ਕੋਈ ਵਜੂਦ ਨਹੀਂ ਲੱਭਦਾ ਇੱਥੇ। ਤੋ ਯਾਦ ਰੱਖਿਓ, ਧਰਮ ਬਹੁਤ ਅਗੰਮੀ ਬੁਲੰਦ ਹਸਤੀ ਗੁਰੂ ਨਾਨਕ ਸਾਹਿਬ ਦੀ ਉਪਜ ਹੈ।